ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਉੱਪਰ, ਜਿੱਥੇ ਅਸੀਂ ਮਿਲ ਕੇ ਮਾਸਟਰ ਕਾਡਰ ਦੇ ਸਟੱਡੀ ਕਰ ਰਹੇ ਹਾਂ। ਸਾਡੀ ਰਿਵੀਜ਼ਨ ਚੱਲ ਰਹੀ ਹੈ। ਅੱਜ ਦਾ ਵਿਸ਼ਾ ਰਹੇਗਾ ਪ੍ਰੋਫੈਸਰ ਪੂਰਨ ਸਿੰਘ। ਕਲਾਸ ਵਧੀਆ ਲੱਗੇ ਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸੋ ਅੱਜ ਆਪਾਂ ਇਸ ਨੂੰ ਰਿਵੀਜ਼ਨ ਦੀ ਤਰ੍ਹਾਂ ਕਰਾਂਗੇ। ਫਸਟ ਕੁਐਸਚਨ ਤੁਹਾਡੀ ਸਕਰੀਨ ਤੇ, ਪ੍ਰੋਫੈਸਰ ਪੂਰਨ ਸਿੰਘ ਦਾ ਜਨਮ ਕਦੋਂ ਹੋਇਆ? ਇਸ ਦਾ ਸਹੀ ਜਵਾਬ ਤੁਸੀਂ ਨੇ ਆਪਸ਼ਨ ਦੇਖ ਕੇ ਟਿਕ ਕਰਨਾ ਹੈ। ਹਾਂਜੀ, 17 ਫਰਵਰੀ 1881। ਪ੍ਰੋਫੈਸਰ ਪੂਰਨ ਸਿੰਘ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਤੁਸੀਂ ਨੇ ਆਪਣੇ ਕੁਐਸਚਨ ਵੀ ਨਾਲ ਨਾਲ ਨੋਟ ਕਰਨੇ ਹਨ ਤੇ ਐਂਡ ਤੇ ਦੇਖਣਾ ਕਿ ਤੁਹਾਡੇ ਕਿੰਨੇ ਸਕੋਰ ਬਣੇ। ਹਾਂਜੀ, ਸਹੀ ਜਵਾਬ ਹੈ ਸਰਦਾਰ ਕਰਤਾਰ ਸਿੰਘ। ਅਗਲਾ ਕੁਐਸਚਨ, ਪ੍ਰੋਫੈਸਰ ਪੂਰਨ ਸਿੰਘ ਨੂੰ ਪੰਜਾਬੀ ਦਾ ਲਟਬੋਰਾ ਯੋਗੀ ਕਿਸਨੇ ਕਿਹਾ? ਆਪਸ਼ਨ ਤੁਹਾਡੇ ਸਾਹਮਣੇ, ਸਹੀ ਜਵਾਬ ਇਹਨਾਂ ਵਿੱਚੋਂ ਕਿਹੜਾ ਹੋਏਗਾ? ਹਾਂਜੀ, ਸਹੀ ਜਵਾਬ ਹੈ ਜੀ ਹਰਨਾਮ ਸਿੰਘ ਸ਼ਾਨ। ਕੁਐਸਚਨ ਨੰਬਰ 4, ਸਿੱਖ ਵਿੱਦਿਅਕ ਕਾਨਫਰੰਸ ਦੌਰਾਨ ਪ੍ਰੋਫੈਸਰ ਪੂਰਨ ਸਿੰਘ ਦੀ ਮੁਲਾਕਾਤ ਭਾਈ ਵੀਰ ਸਿੰਘ ਨਾਲ ਕਿੱਥੇ ਹੋਈ ਸੀ? ਆਪਸ਼ਨ ਤੁਹਾਡੇ ਸਾਹਮਣੇ। ਬਿਲਕੁਲ ਸਹੀ, ਸਿਆਲਕੋਟ। ਨੈਕਸਟ ਕੁਐਸਚਨ, ਪ੍ਰੋਫੈਸਰ ਪੂਰਨ ਸਿੰਘ ਨੇ ਸ਼ੇਕਸਪੀਅਰ ਦੇ ਕਿਸ ਨਾਟਕ ਵਿੱਚ ਐਂਟਨੀ ਦੀ ਭੂਮਿਕਾ ਨਿਭਾਈ ਸੀ? ਕੁਐਸਚਨਸ ਆਪਸ਼ਨਸ ਨੂੰ ਰੀਡ ਕਰੋ। ਸਹੀ ਜਵਾਬ ਹੈ ਜੀ ਜੂਲੀਅਸ ਸੀਜ਼ਰ। ਨੈਕਸਟ ਕੁਐਸਚਨ ਹੈ ਜੀ, ਪ੍ਰੋਫੈਸਰ ਪੂਰਨ ਸਿੰਘ ਦੀ ਮੌਤ ਕਦੋਂ ਹੋਈ ਸੀ? ਇਹਨਾਂ ਵਿੱਚੋਂ ਸਹੀ ਆਪਸ਼ਨ ਕਿਹੜੀ ਹੋਏਗੀ? ਉਹਨਾਂ ਦੀ ਮੌਤ ਕਦੋਂ ਹੋਈ ਸੀ? ਤਾਂ ਸਹੀ ਜਵਾਬ 31 ਮਾਰਚ 1931। ਪ੍ਰੋਫੈਸਰ ਪੂਰਨ ਸਿੰਘ ਨੇ ਮੈਟ੍ਰਿਕ ਦੀ ਪੜ੍ਹਾਈ ਕਿੱਥੋਂ ਕੀਤੀ ਸੀ? ਰਾਵਲਪਿੰਡੀ, ਜਾਪਾਨ ਜਾਂ ਫਿਰ ਲਾਹੌਰ? ਸਹੀ ਜਵਾਬ ਹੈ ਜੀ ਰਾਵਲਪਿੰਡੀ। ਨੈਕਸਟ ਕੁਐਸਚਨ, ਪ੍ਰੋਫੈਸਰ ਪੂਰਨ ਸਿੰਘ ਨੇ ਕਿਸ ਰਿਆਸਤ ਵਿੱਚ ਨੌਕਰੀ ਕੀਤੀ? ਆਪਸ਼ਨਸ ਤੁਹਾਡੇ ਸਾਹਮਣੇ, ਚੰਗੀ ਤਰ੍ਹਾਂ ਰੀਡ ਕਰੋ ਜੀ, ਉਸ ਤੋਂ ਬਾਅਦ answer the reply A and B। Next question is, Professor Puran Singh ਨੂੰ ਕਿਸ ਤਰ੍ਹਾਂ ਦਾ ਕਵੀ ਕਿਹਾ ਜਾਂਦਾ ਹੈ? ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ? ਤਾਂ ਸਹੀ ਜਵਾਬ ਹੈ ਜੀ ਆਪਸ਼ਨ ਲਾਸਟ, ਆਤਮਾ ਦਾ ਕਵੀ, ਪੰਜਾਬੀ ਦਾ ਪਾਰਸ, ਰੋਮਾਂਸਵਾਦੀ ਤੇ ਛੰਦਮੁਕਤ ਕਵੀ। ਹਾਂਜੀ, ਪ੍ਰੋਫੈਸਰ ਪੂਰਨ ਦਾ ਜਨਮ ਕਿਸ ਜ਼ਿਲ੍ਹੇ ਵਿੱਚ ਹੋਇਆ? ਸਰਹੱਦ, ਐਬਟਾਬਾਦ, ਲੁਧਿਆਣਾ ਜਾਂ ਫਿਰ ਅੰਮ੍ਰਿਤਸਰ? ਤਾਂ ਸਹੀ ਜਵਾਬ ਹੋਏਗਾ ਜੀ ਐਬਟਾਬਾਦ ਦਾ ਪਿੰਡ ਕਿਹੜਾ ਸੀ? ਸਲਹੱਡ।
ਪ੍ਰੋਫੈਸਰ ਪੂਰਨ ਸਿੰਘ ਦਾ ਵਿਆਹ ਕਿਸ ਨਾਲ ਹੋਇਆ ਸੀ? ਆਪਸ਼ਨਸ ਤੁਹਾਡੇ ਸਾਹਮਣੇ, ਇਹਨਾਂ ਵਿੱਚੋਂ ਸਹੀ ਆਪਸ਼ਨ ਕਿਹੜੀ ਹੋਏਗੀ? ਏ, ਬੀ ਜਾਂ ਫਿਰ ਸੀ? Maya Devi correct answer. Next question, Professor Puran Singh ਨੂੰ ਪੰਜਾਬੀ ਕਵਿਤਾ ਦਾ ਪਾਰਸ ਕਿਸਨੇ ਕਿਹਾ ਸੀ? ਇਹਨਾਂ ਵਿੱਚੋਂ ਸਹੀ ਆਪਸ਼ਨ ਕਿਹੜੀ ਹੋਏਗੀ ਜੀ? ਬਿਲਕੁਲ ਸਹੀ, ਮਹਿੰਦਰ ਸਿੰਘ ਰੰਧਾਵਾ। ਇਹ ਪਿੱਛੇ ਆਪਾਂ ਕੁਐਸਚਨ ਕਰ ਚੁੱਕੇ ਹਾਂ। ਪ੍ਰੋਫੈਸਰ ਪੂਰਨ ਸਿੰਘ ਨੂੰ ਲਟਬੋਰਾ ਜੋਗੀ ਕਿਸਨੇ ਕਿਹਾ? ਹਰਨਾਮ ਸਿੰਘ ਸ਼ਾਨ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਕੇ ਦੱਸਣਾ ਜੀ, ਲਾਈਕ ਵੀ ਜ਼ਰੂਰ ਕਰਨਾ। ਸਿੱਖ ਵਿੱਦਿਅਕ ਕਾਨਫਰੰਸ ਦੌਰਾਨ ਪ੍ਰੋਫੈਸਰ ਪੂਰਨ ਸਿੰਘ ਦੀ ਮੁਲਾਕਾਤ ਭਾਈ ਵੀਰ ਸਿੰਘ ਜੀ ਨਾਲ ਕਦੋਂ ਹੋਈ ਸੀ? ਸਹੀ ਜਵਾਬ 1912, ਸਿਆਲਕੋਟ ਵਿਖੇ। ਪ੍ਰੋਫੈਸਰ ਪੂਰਨ ਸਿੰਘ ਦੀ ਮੌਤ ਕਿਸ ਬਿਮਾਰੀ ਨਾਲ ਹੋਈ ਸੀ? ਤਾਂ ਸਹੀ ਆਪਸ਼ਨ ਇਹਨਾਂ ਵਿੱਚੋਂ ਕਿਹੜੀ ਹੋਏਗੀ ਜੀ? ਬਿਲਕੁਲ ਰਾਈਟ, ਫਸਟ ਆਪਸ਼ਨ ਟੀਬੀ, ਜਿਹਨੂੰ ਆਪਾਂ ਤਪਦਿਕ ਦਾ ਰੋਗ ਵੀ ਕਹਿ ਦਿੰਦੇ ਹਾਂ। ਪ੍ਰੋਫੈਸਰ ਪੂਰਨ ਸਿੰਘ ਨੇ ਮੈਟ੍ਰਿਕ ਦੀ ਪੜ੍ਹਾਈ ਕਦੋਂ ਪੂਰੀ ਕੀਤੀ? ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ? ਤਾਂ ਸਹੀ ਜਵਾਬ ਹੈ ਜੀ 1897, Mission High School Rawalpindi. Professor Puran Singh ਨੇ ਹਿੰਦੀ ਕਵੀ ਜੈਦੇਵ ਦੀ ਕਿਸ ਰਚਨਾ ਦਾ ਪੰਜਾਬੀ ਅਨੁਵਾਦ ਕਿਸ ਸਿਰਲੇਖ ਹੇਠ ਕੀਤਾ ਸੀ? ਇਹਨਾਂ ਵਿੱਚੋਂ ਸਹੀ ਆਪਸ਼ਨ ਹੋਏਗੀ ਜੀ ਗੀਤ ਗੋਬਿੰਦ। ਅਗਲਾ ਕੁਐਸਚਨ ਤੁਹਾਡੀ ਸਕਰੀਨ ਤੇ, ਹੀਰੋ ਐਂਡ ਹੀਰੋ ਵਰਸ਼ਿਪ ਕਿਸ ਦਾ ਨਾਟਕ ਸੀ? ਟੋਲਸਟਾਏ, ਪੂਰਨ ਸਿੰਘ, ਕਾਰਲਾਈਲ ਜਾਂ ਜੈਦੇਵ? ਸਹੀ ਜਵਾਬ ਕਾਰਲਾਈਲ। ਨੈਕਸਟ ਕੁਐਸਚਨ ਹੈ ਜੀ, ਜਵਾਨ ਪੰਜਾਬ ਦੇ ਖੂਹ ਉੱਤੇ, ਪੰਜਾਬ ਦੇ ਮਨਜ਼ੂਰ ਕਵਿਤਾਵਾਂ ਕਿਹੜੀ ਕਲਾਸ ਵਿੱਚ ਦਰਜ ਹਨ? ਹਾਂਜੀ, ਸਹੀ ਜਵਾਬ ਹੈ ਨੌਵੀਂ ਜਮਾਤ ਵਿੱਚ, ਜਿਹਦੇ ਵਿੱਚ ਸਾਡੇ ਪੰਜਾਬ ਨੂੰ ਬਹੁਤ ਵਧੀਆ ਤਰੀਕੇ ਨਾਲ ਪੇਸ਼ ਕੀਤਾ ਗਿਆ। ਨੈਕਸਟ ਕੁਐਸਚਨ ਰੀਡ ਕਰੋ ਜੀ। ਪ੍ਰੋਫੈਸਰ ਪੂਰਨ ਸਿੰਘ ਕਿਸ ਧਰਮ ਤੋਂ ਪ੍ਰਭਾਵਿਤ ਹੋ ਕੇ ਬੋਧੀ ਭਿਕਸ਼ੂ ਬਣੇ? ਤਾਂ ਰਾਈਟ ਆਨਸਰ ਹੋਏਗਾ ਜੀ ਬੁੱਧ ਧਰਮ। ਹਾਂਜੀ, ਨੈਕਸਟ ਕੁਐਸਚਨ, ਕਿਸ ਦੇ ਪ੍ਰਭਾਵ ਸਦਕਾ ਪ੍ਰੋਫੈਸਰ ਪੂਰਨ ਸਿੰਘ ਸਿੱਖ ਧਰਮ ਵਿੱਚ ਵਾਪਸ ਆਉਂਦੇ ਹਨ? ਤਾਂ ਇਸ ਦਾ ਸਹੀ ਜਵਾਬ ਹੋਏਗਾ ਜੀ ਭਾਈ ਵੀਰ ਸਿੰਘ। ਨੈਕਸਟ ਕੁਐਸਚਨ ਹੈ ਜੀ, ਹਲ ਵਾਹੁਣ ਵਾਲੇ, ਗਰਾਂ ਦਾ ਮਿਹਨਤੀ ਬਲਦ ਕਵਿਤਾਵਾਂ ਕਿਸ ਜਮਾਤ ਵਿੱਚ ਲੱਗੀਆਂ ਹੋਈਆਂ ਹਨ? ਨੌਵੀਂ, 10ਵੀਂ, 11ਵੀਂ, 12ਵੀਂ। ਤੁਹਾਡੇ ਸੁਝਾਅ ਜੋ ਵੀ ਹੁੰਦੇ ਹਨ, ਤੁਹਾਡੀ ਕੋਈ ਵੀ ਸੁਝਾਅ ਸਾਨੂੰ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਕਮੈਂਟ ਦੇ ਵਿੱਚ ਸਾਰਿਆਂ ਨੇ ਜ਼ਰੂਰ ਦੱਸਣਾ ਜੀ। ਅਗਲਾ, ਆ ਪੰਜਾਬ ਪਿਆਰ ਨੂੰ ਮੁੜ ਆ, ਆ ਸਿੱਖ ਪੰਜਾਬ ਤੂੰ ਘਰ ਆ, ਤੇਰੇ ਤੂਤ ਦਿਸਣ ਮੁੜ ਸਾਵੇਂ, ਕਿਹੜੀ ਪੰਜਾਬ ਨੂੰ ਕੂਕਾਂ ਮੈਂ, ਸਤਰਾਂ ਕਵਿਤਾ ਵਿੱਚੋਂ ਲਈਆਂ ਗਈਆਂ ਹਨ। ਪੂਰਨ ਨਾਥ ਜੋਗੀ ਰਚਨਾ ਵਿੱਚ ਕਿੰਨੇ ਦ੍ਰਿਸ਼ ਹਨ? 50, 51, 41 ਜਾਂ ਫਿਰ 40? ਤਾਂ ਇਸ ਦਾ ਸਹੀ ਜਵਾਬ ਹੋਏਗਾ ਜੀ 51 ਦ੍ਰਿਸ਼। ਨੈਕਸਟ ਕੁਐਸਚਨ, ਬਾਰ ਦੇ ਰੰਗ ਕਿਸ ਰਚਨਾ ਦਾ ਭਾਗ ਹੈ? ਖੁੱਲ੍ਹੇ ਮੈਦਾਨ, ਖੁੱਲ੍ਹੇ ਘੁੰਡ, ਖੁੱਲ੍ਹੇ ਅਸਮਾਨੀ ਰੰਗ। ਤਾਂ ਸਹੀ ਜਵਾਬ ਹੈ ਜੀ ਖੁੱਲ੍ਹੇ ਅਸਮਾਨੀ ਰੰਗ। ਪ੍ਰੋਫੈਸਰ ਪੂਰਨ ਸਿੰਘ ਦੇ ਕਿਸ ਕਾਵਿ ਸੰਗ੍ਰਹਿ ਨੂੰ ਉਹਨਾਂ ਦੀ ਮੌਤ ਤੋਂ ਬਾਅਦ ਛਾਪਿਆ ਗਿਆ? ਖੁੱਲ੍ਹੇ ਮੈਦਾਨ, ਖੁੱਲ੍ਹੇ ਘੁੰਡ, ਖੁੱਲ੍ਹੇ ਲੇਖ ਜਾਂ ਫਿਰ ਖੁੱਲ੍ਹੇ ਅਸਮਾਨੀ ਰੰਗ। ਤਾਂ ਇਸ ਦਾ ਸਹੀ ਜਵਾਬ ਹੋਏਗਾ ਜੀ ਖੁੱਲ੍ਹੇ ਅਸਮਾਨੀ ਰੰਗ। ਸੰਦ ਮੁਕਤ ਕਵਿਤਾ ਲਿਖਣ ਦੀ ਸ਼ੁਰੂਆਤ ਕਿਸਨੇ ਕੀਤੀ? ਭਾਈ ਵੀਰ ਸਿੰਘ, ਧਨੀ ਰਾਮ ਚਾਤ੍ਰਿਕ, ਪ੍ਰੋਫੈਸਰ ਪੂਰਨ ਸਿੰਘ ਜਾਂ ਫਿਰ ਦੀਵਾਨ ਸਿੰਘ ਕਾਲੇ ਪਾਣੀ। ਤਾਂ ਸਹੀ ਜਵਾਬ ਹੋਏਗਾ ਜੀ ਪ੍ਰੋਫੈਸਰ ਪੂਰਨ ਸਿੰਘ। ਨੈਕਸਟ ਕੁਐਸਚਨ ਤੁਹਾਡੀ ਸਕਰੀਨ ਤੇ, ਝਨਾਅ ਦੀਆਂ ਲਹਿਰਾਂ ਭਾਗ ਵਿੱਚ ਕਿੰਨੀਆਂ ਕਵਿਤਾਵਾਂ ਸ਼ਾਮਿਲ ਹਨ? 20, 21, 22 ਜਾਂ ਫਿਰ 24 ਕਵਿਤਾਵਾਂ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ 22 ਕਵਿਤਾਵਾਂ। ਨੈਕਸਟ ਕੁਐਸਚਨ ਜੀ, ਪ੍ਰੋਫੈਸਰ ਪੂਰਨ ਸਿੰਘ ਅਨੁਸਾਰ ਪੰਜਾਬ ਦੇ ਦਰਿਆ ਕਿਹੜੀ ਬਾਣੀ ਦਾ ਪਾਠ ਗਾਉਂਦੇ ਹਨ? ਜਪਜੀ ਸਾਹਿਬ, ਸੁਖਮਨੀ ਸਾਹਿਬ, ਆਨੰਦ ਸਾਹਿਬ ਜਾਂ ਫਿਰ ਗੁਰੂਆਂ ਦੀ ਮਹਿਮਾ। ਤਾਂ ਸਹੀ ਜਵਾਬ ਹੈ ਜੀ ਜਪਜੀ ਸਾਹਿਬ। ਖੁੱਲ੍ਹੇ ਘੁੰਡ ਕਾਵਿ ਸੰਗ੍ਰਹਿ ਵਿੱਚ ਕਿੰਨੀਆਂ ਕਵਿਤਾਵਾਂ ਦਰਜ ਹਨ? 10, 12, 17 ਜਾਂ ਫਿਰ 14? ਤਾਂ ਇਸ ਦਾ ਰਾਈਟ ਆਨਸਰ ਹੋਏਗਾ ਜੀ 17 ਕਵਿਤਾਵਾਂ। ਨੈਕਸਟ ਕੁਐਸਚਨ ਤੁਹਾਡੀ ਸਕਰੀਨ ਤੇ, ਪ੍ਰੋਫੈਸਰ ਪੂਰਨ ਸਿੰਘ ਦੀ ਰਚਨਾ ਖੁੱਲ੍ਹੇ ਲੇਖ ਨਿਬੰਧ ਵਿੱਚ ਕਿੰਨੇ ਨਿਬੰਧ ਦਰਜ ਹਨ? 10, 12, 17 ਜਾਂ ਫਿਰ 18? ਤਾਂ ਸਹੀ ਜਵਾਬ ਇਹਨਾਂ ਵਿੱਚ ਹੋਏਗਾ ਜੀ 17 ਨਿਬੰਧ। ਅਗਲਾ ਕੁਐਸਚਨ, ਪ੍ਰੋਫੈਸਰ ਪੂਰਨ ਸਿੰਘ ਨੇ ਕੁੱਲ ਕਿੰਨੇ ਕਾਵਿ ਸੰਗ੍ਰਹਿ ਲਿਖੇ ਹਨ? 2, 3, 4, 5? ਤਾਂ ਸਹੀ ਜਵਾਬ 3, ਖੁੱਲ੍ਹੇ ਘੁੰਡ, ਖੁੱਲ੍ਹੇ ਅਸਮਾਨੀ ਰੰਗ ਅਤੇ ਖੁੱਲ੍ਹੇ ਮੈਦਾਨ ਇੱਕ ਇਹਨਾਂ ਦੀ ਵਾਰਤਕ ਰਚਨਾ ਸੀ। On the Path of Life ਕਿਸ ਦੀ ਰਚਨਾ ਹੈ? ਮਹਿੰਦਰ ਸਿੰਘ ਰੰਧਾਵਾ, ਪ੍ਰੋਫੈਸਰ ਪੂਰਨ ਸਿੰਘ, ਹਰਨਾਮ ਸਿੰਘ ਸ਼ਾਨ, ਗੁਰਬਖਸ਼ ਸਿੰਘ ਪ੍ਰੀਤਲੜੀ। ਤਾਂ ਸਹੀ ਜਵਾਬ ਹੋਏਗਾ ਜੀ ਪ੍ਰੋਫੈਸਰ ਪੂਰਨ ਸਿੰਘ। ਅਗਲਾ ਕੁਐਸਚਨ ਹੈ ਜੀ, ਦਰਿਆ ਕਿਨਾਰੇ, ਹਲ ਵਾਹੁਣ ਵਾਲੇ, ਪ੍ਰਭਾਤ ਆਕਾਸ਼ ਵਿੱਚ ਕਵਿਤਾਵਾਂ ਕਿਸ ਭਾਗ ਵਿੱਚ ਦਰਜ ਹਨ? ਝਨਾਂ ਦੀਆਂ ਲਹਿਰਾਂ, ਪੂਰਨਨਾਥ ਜੋਗੀ, ਦੇਸ਼ ਪਿਆਰ ਪੰਜਾਬ। ਸਹੀ ਆਨਸਰ ਹੈ ਜੀ ਝਨਾਂ ਦੀਆਂ ਲਹਿਰਾਂ। ਪ੍ਰੋਫੈਸਰ ਪੂਰਨ ਸਿੰਘ ਨੇ ਜਾਪਾਨ ਤੇ ਕਿਹੜਾ ਰਸਾਲਾ ਕੱਢਿਆ? ਜਾਪਾਨ ਤੋਂ ਕਿਹੜਾ ਰਸਾਲਾ ਕੱਢਿਆ ਸੀ? ਤਾਂ ਇਹਨਾਂ ਵਿੱਚੋਂ ਰਾਈਟ ਆਪਸ਼ਨ ਹੋਏਗੀ ਜੀ ਗਰਜਦੀ ਪ੍ਰਭਾਤ।
Next question is, Professor Puran Singh ਦੀ ਰਚਨਾ ਖੁੱਲ੍ਹੇ ਘੁੰਡ ਵਿੱਚ ਕਿੰਨੀਆਂ ਕਵਿਤਾਵਾਂ ਹਨ? ਤਾਂ ਖੁੱਲ੍ਹੇ ਘੁੰਡ ਵਿੱਚ ਰਚਨਾ ਵਿੱਚ ਕਵਿਤਾਵਾਂ ਹਨ ਜੀ 17 ਕਵਿਤਾਵਾਂ। ਅਗਲਾ ਕੁਐਸਚਨ ਹੈ ਜੀ, ਪ੍ਰੋਫੈਸਰ ਪੂਰਨ ਸਿੰਘ ਨੇ ਕਿਸ ਦੀ ਕਵਿਤਾ ਤੋਂ ਪ੍ਰਭਾਵਿਤ ਹੋ ਕੇ ਖੁੱਲ੍ਹੀ ਕਵਿਤਾ ਲਿਖੀ? ਵਾਲਟ ਵਿਟਮਨ, ਰਸਕਿਨ, ਰੂਸੋ ਜਾਂ ਫਿਰ ਐਮਰਸਨ? ਤਾਂ ਸਹੀ ਜਵਾਬ ਵਾਲਟ ਵਿਟਮੈਨ, ਘਾਹ ਦੀਆਂ ਪੱਤੀਆਂ ਦੀ। ਨੈਕਸਟ ਹੈ ਜੀ, ਖੂਹ ਉੱਤੇ ਕਵਿਤਾ ਪ੍ਰੋਫੈਸਰ ਪੂਰਨ ਸਿੰਘ ਕਿਸ ਗੱਲ ਦਾ ਜ਼ਿਕਰ ਕੀਤਾ ਹੈ? ਤਾਂ ਆਪਸ਼ਨਸ ਨੂੰ ਚੰਗੀ ਤਰ੍ਹਾਂ ਰੀਡ ਕਰੋ ਜੀ, ਇਹਨਾਂ ਵਿੱਚੋਂ ਕਿਹੜੀ ਆਪਸ਼ਨ ਢੁਕਦੀ ਹੈ ਇਸ ਦੇ ਜਵਾਬ ਲਈ? ਤਾਂ ਇਸ ਦਾ ਸਹੀ ਜਵਾਬ ਹੈ ਜੀ, ਪੁਰਾਣੇ ਸਮੇਂ ਖੂਹਾਂ ਉੱਤੇ ਲੱਗਣ ਵਾਲੀਆਂ ਰੌਣਕਾਂ ਨੂੰ ਇਸ ਕਵਿਤਾ ਦੇ ਵਿੱਚ ਬਿਆਨ ਕੀਤਾ ਗਿਆ ਹੈ। ਪ੍ਰੋਫੈਸਰ ਪੂਰਨ ਸਿੰਘ ਦੀਆਂ ਕਵਿਤਾਵਾਂ ਦਾ ਸੰਗ੍ਰਹਿ ਕਿਸ ਯੂਨੀਵਰਸਿਟੀ ਨੇ ਪ੍ਰਕਾਸ਼ਿਤ ਕੀਤਾ? ਪੰਜਾਬ ਯੂਨੀਵਰਸਿਟੀ ਜਾਂ ਫਿਰ ਪੰਜਾਬੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਾਂ ਫਿਰ ਐਗਰੀਕਲਚਰ ਯੂਨੀਵਰਸਿਟੀ? ਤਾਂ ਸਹੀ ਜਵਾਬ ਹੋਏਗਾ ਜੀ ਪੰਜਾਬੀ ਯੂਨੀਵਰਸਿਟੀ। ਪ੍ਰੋਫੈਸਰ ਪੂਰਨ ਸਿੰਘ ਦੀ ਸਵਾਮੀ ਰਾਮ ਤੀਰਥ ਨਾਲ ਮੁਲਾਕਾਤ ਕਦੋਂ ਹੋਈ ਸੀ? 1902, 4, 8 ਜਾਂ ਫਿਰ 1901? ਤਾਂ ਸਹੀ ਜਵਾਬ ਹੋਏਗਾ ਜੀ 1902। ਨੈਕਸਟ ਕੁਐਸਚਨ ਹੈ ਜੀ, ਸਵਾਮੀ ਰਾਮ ਤੀਰਥ ਤੋਂ ਪ੍ਰਭਾਵਿਤ ਹੋ ਕੇ ਪ੍ਰੋਫੈਸਰ ਪੂਰਨ ਸਿੰਘ ਨੇ ਕਦੋਂ ਪੁਸਤਕ ਲਿਖੀ? 1920, 1926, 1928, 1930? ਤਾਂ ਰਾਈਟ ਆਪਸ਼ਨ ਹੋਏਗੀ ਜੀ 1926। ਨੈਕਸਟ ਕੁਐਸਚਨ ਹੋਏਗਾ ਜੀ, ਪ੍ਰੋਫੈਸਰ ਪੂਰਨ ਸਿੰਘ ਦਾ ਵਾਰਿਸ ਕਿਸ ਨੂੰ ਕਿਹਾ ਜਾਂਦਾ ਹੈ? ਦੀਵਾਨ ਸਿੰਘ ਕਾਲੇ ਪਾਣੀ, ਧਨੀ ਰਾਮ ਚਾਤ੍ਰਿਕ, ਮੋਹਨ ਸਿੰਘ ਦੀਵਾਨਾ ਜਾਂ ਫਿਰ ਸੁਰਜੀਤ ਪਾਤਰ? ਤਾਂ ਸਹੀ ਜਵਾਬ ਹੈ ਜੀ ਦੀਵਾਨ ਸਿੰਘ ਕਾਲੇ ਪਾਣੀ। ਅਗਲਾ ਕੁਐਸਚਨ ਹੈ ਜੀ, The Sisters of Spinning Wheel ਦਾ ਸਾਲ ਦੱਸੋ। 1930, 1931, 1921 ਜਾਂ ਫਿਰ 1929? ਤਾਂ ਇਸ ਦਾ ਸਹੀ ਜਵਾਬ ਹੋਏਗਾ ਜੀ 1921। ਅਗਲਾ ਕੁਐਸਚਨ, ਪ੍ਰੋਫੈਸਰ ਪੂਰਨ ਸਿੰਘ ਦੀਆਂ ਅੰਗਰੇਜ਼ੀ ਕਵਿਤਾਵਾਂ ਦਾ ਪੰਜਾਬੀ ਵਿੱਚ ਅਨੁਵਾਦ ਕਿਸ ਨੇ ਕੀਤਾ ਸੀ? ਹਾਂਜੀ, ਤਾਂ ਇਸ ਦਾ ਸਹੀ ਜਵਾਬ ਹੈ ਜੀ ਕਿਰਪਾਲ ਕਸੇਲ ਤੇ ਸਤਿੰਦਰ ਨੰਦਾ ਜੀ ਨੇ ਕੀਤਾ ਸੀ। ਪ੍ਰੋਫੈਸਰ ਪੂਰਨ ਸਿੰਘ ਦੀ ਹਿੰਦੀ ਦੀ ਰਚਨਾ ਦੱਸੋ। ਕੰਨਿਆਦਾਨ, ਮੋਲਾ ਸਾਹਿਬ, ਬੌਣੇ ਬੂਟੇ, ਸਵਾਮੀ ਰਾਮਾ। ਤਾਂ ਇਸ ਦਾ ਸਹੀ ਜਵਾਬ ਹੋਏਗਾ ਜੀ ਕੰਨਿਆਦਾਨ। ਅਗਲਾ ਕੁਐਸਚਨ ਹੈ ਜੀ, ਪ੍ਰੋਫੈਸਰ ਪੂਰਨ ਸਿੰਘ ਨੂੰ ਕਿਸ ਦੇਸ਼ ਦੀ ਉਚੇਰੀ ਪੜ੍ਹਾਈ ਕਰਨ ਲਈ ਵਜ਼ੀਫਾ ਪ੍ਰਾਪਤ ਹੋਇਆ ਸੀ? ਚੀਨ, ਜਾਪਾਨ, ਅਮਰੀਕਾ, ਕੈਨੇਡਾ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ ਜਾਪਾਨ।
ਨੈਕਸਟ ਕੁਐਸਚਨ, ਪ੍ਰੋਫੈਸਰ ਪੂਰਨ ਸਿੰਘ ਨੇ ਕਿਸ ਰਿਆਸਤ ਵਿੱਚ ਨੌਕਰੀ ਕੀਤੀ ਸੀ? ਪਟਿਆਲਾ, ਗਵਾਲੀਅਰ, ਲਾਹੌਰ ਜਾਂ ਫਿਰ 1 ਅਤੇ 2। ਦੋਨੋਂ ਆਪਸ਼ਨ ਸਹੀ ਨੇ ਜੀ, ਪਟਿਆਲਾ ਅਤੇ ਗਵਾਲੀਅਰ। ਅੱਜ ਦੀ ਕਲਾਸ ਇੱਥੇ ਤੱਕ। Thank you, thank you so much. Class ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਕਰਨਾ ਨਾ ਭੁੱਲਣਾ ਜੀ। ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। Thank you.